ਦਿਵਸ ਮਨਾਇਆ ਜਾ ਰਿਹਾ, ਵਿਸ਼ੇਸ਼ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ ਸਮਾਜ ਨੂੰ ਜਿਨ੍ਹਾਂ ਦਾ ਸਹਿਯੋਗ ਰਿਹਾ ਜੀ?
ਅ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਜਿਹੜਾ ਪ੍ਰੀ ਨਿਰਮਾਣ ਦਿਵਸ ਹੈ, ਉਹ ਪੂਰੇ ਭਾਰਤ ਦੇ ਵਿੱਚ ਹੀ ਨਹੀਂ, ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੇ ਜਿਹੜਾ ਭਾਰਤ ਦਾ ਸੰਵਿਧਾਨ ਲਿਖਿਆ, ਉਸ ਸੰਵਿਧਾਨ ਦੇ ਵਿੱਚ ਭਾਂਤ ਭਾਂਤ ਦੇ ਜਿੱਦਾਂ ਅ, ਫੁੱਲ ਲੈ ਕੇ ਆਪਾਂ ਗੁਲਦਸਤਾ ਬਣਾਉਂਦੇ ਹਾਂ ਜਾਂ ਰੰਗ ਰੰਗ ਦੇ ਫੁੱਲ ਲੈ ਕੇ ਹਾਰ ਬਣਾਉਂਦੇ ਹਾਂ, ਔਰ ਉਸੇ ਤਰ੍ਹਾਂ ਉਸ ਗੁਲਦਸਤੇ ਦੇ ਵਿੱਚੋਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੇ ਆਪਣੀ ਕਲਮ ਦੇ ਨਾਲ, ਆਪਣੇ ਪੈਨ ਦੇ ਨਾਲ ਇਹ ਸੰਵਿਧਾਨ ਲਿਖਿਆ ਔਰ ਸਾਨੂੰ ਉਹ ਸਦੀਵੀ ਵਿਛੋੜਾ ਦੇ ਕੇ ਗਏ ਅੱਜ ਦੇ ਇਸ ਦਿਨ ਤੇ। ਔਰ ਅਸੀਂ ਅੱਜ ਦੇ ਇਸ ਦਿਨ ਤੇ ਪੂਰੇ ਵਿਸ਼ਵ ਨੂੰ, ਪੂਰੇ ਭਾਰਤੀਆਂ ਨੂੰ ਬਹੁਤ-ਬਹੁਤ ਅ, ਮੁਬਾਰਕਬਾਦ ਤਾਂ ਨਹੀਂ ਦਿੰਦੇ, ਦਿਲ ਦੀਆਂ ਗਹਿਰਾਈਆਂ ਤੋਂ ਦੁੱਖ ਵਿਅਕਤ ਕਰਦੇ ਹੋਏ ਕਹਿੰਦੇ ਆ ਕਿ ਤੁਸੀਂ ਜਿੱਥੇ ਜਿੱਥੇ ਬੈਠੇ ਹੋ, ਬਾਬਾ ਸਾਹਿਬ ਨੂੰ ਯਾਦ ਕਰਦੇ ਹੋ, ਤਾਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਧੰਨਵਾਦ, ਕਿਉਂਕਿ ਬਾਬਾ ਸਾਹਿਬ ਦੀ ਇਹ ਦੇਣ ਪੂਰੇ ਸਮਾਜ ਲਈ ਹੈ, ਚਾਹੇ ਔਰਤਾਂ ਲਈ ਕਹਿ ਲਈਏ, ਚਾਹੇ ਬੱਚਿਆਂ ਲਈ ਕਹਿ ਲਈਏ, ਚਾਹੇ ਪੜ੍ਹਾਈ ਲਈ ਕਹਿ ਲਈਏ, ਚਾਹੇ ਉਹ ਸਿਸਟਮ ਲਈ ਕਹਿ ਲਈਏ ਤੇ ਚਾਹੇ ਸਾਡਾ ਪੋਲੀਟੀਕਲ ਸਿਸਟਮ ਹੈ, ਚਾਹੇ ਸਮਾਜਿਕ ਸਿਸਟਮ ਹੈ, ਉਹਨੂੰ ਚਲਾਉਣ ਦੇ ਵਿੱਚ ਬਾਬਾ ਸਾਹਿਬ ਦਾ ਇੱਕ ਬਹੁਤ ਵੱਡਾ ਹੱਥ ਰਿਹਾ ਹੈ। ਔਰ ਅਸੀਂ ਬਾਬਾ ਸਾਹਿਬ ਦੇ ਅੱਜ ਦੇ ਇਸ ਪ੍ਰੀ ਨਿਰਮਾਣ ਦਿਵਸ ਤੇ ਆਪ ਸਭ ਨੂੰ ਔਰ ਸਾਰੀ ਸੰਗਤ ਨੂੰ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਨਾਮੋਸ਼ੀ ਨਾਲ ਇਹ ਕਹਿੰਦੇ ਆ ਕਿ ਐਸੀਆਂ ਰੂਹਾਂ ਬਾਬਾ ਸਾਹਿਬ ਅਮਰ ਨੇ, ਅਮਰ ਹੀ ਰਹਿਣਗੇ। ਬਾਬਾ ਸਾਹਿਬ ਜ਼ਿੰਦਾਬਾਦ, ਜ਼ਿੰਦਾਬਾਦ ਹੀ ਰਹਿ ਗਏ।
ਹਾਂਜੀ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜਿਹੜਾ ਸਟੈਚੂ ਬਣ ਰਿਹਾ, ਉਹਦੀ ਕਮੇਟੀ ਜਿਹੜੀ ਹੈ ਬਣੀ ਆ, ਕੀ ਅੱਜ ਕਿਹੜੇ ਕਿਹੜੇ ਲੋਕ ਇੱਥੇ ਮਦਦ ਦੇ ਗਏ ਨੇ?
ਹਾਂਜੀ ਹਾਂਜੀ ਡਾਕਟਰ ਭੀਮ ਰਾਓ ਅੰਬੇਡਕਰ ਵੈਲਫੇਅਰ ਸੁਸਾਇਟੀ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੈਂ ਦੱਸ ਰਿਹਾ ਕਿ ਪਿਛਲੀ ਵਾਰ ਕੇ ਕੇ ਸ਼ਰਮਾ ਜੀ ਨੇ ਇੱਕ ਲੱਖ ਰੁਪਏ ਦਿੱਤਾ ਸੀਗਾ, ਜੈਇੰਦਰ ਕੌਰ ਜੀ ਨੇ ਇੱਕ ਲੱਖ ਰੁਪਏ ਦਿੱਤਾ ਸੀ, ਐਮ ਐਲ ਏ ਸਾਹਿਬ ਨੇ ਇੱਕ ਲੱਖ ਰੁਪਏ ਦਿੱਤਾ ਸੀ, ਪ੍ਰੇਮ ਲਤਾ ਜੀ ਨੇ ਇੱਕ ਲੱਖ ਰੁਪਏ ਦਿੱਤਾ ਸੀਗਾ, ਗੇਜਾ ਰਾਮ ਵਾਲਮੀਕੀ ਜੀ ਨੇ, ਕਿਉਂਕਿ ਇਸ ਪ੍ਰਤਿਮਾ ਦੇ ਉੱਤੇ ਘੱਟੋ ਘੱਟ ਸੱਠ ਸੱਠ ਸੱਤਰ ਲੱਖ ਰੁਪਏ ਖਰਚ ਆਉਣਾ ਆ। ਔਰ ਨਾਲ ਇੱਕ ਅਸੀਂ ਯੂ ਪੀ ਐਸ ਸੀ ਸੈਂਟਰ ਬਣਾ ਰਹੇ ਹਾਂ ਤੇ ਉਹਦੇ ਤੇ ਵੀ ਬਹੁਤ ਖਰਚਾ ਆਉਣਾ। ਔਰ ਉਹਦੇ ਨਾਲ ਹੀ ਸਾਡੇ ਜਿਹੜੇ ਐਮ ਐਲ ਏ ਸਾਹਿਬ ਨੇ ਔਰ ਗੁਰਿੰਦਰ ਢਿੱਲੋਂ ਜੀ ਨੇ, ਗੁਰਿੰਦਰ ਢਿੱਲੋਂ ਜੀ ਨੇ ਸਾਢੇ ਤਿੰਨ ਲੱਖ ਰੁਪਇਆ ਸਾਨੂੰ ਆਪਣੇ ਪਰਿਵਾਰ ਦੀ ਨੇਕ ਕਮਾਈ ਦੇ ਵਿੱਚ ਦਿੱਤਾ ਔਰ ਐਮ ਐਲ ਏ ਸਾਹਿਬ ਨੇ ਰੰਗਲੇ ਪੰਜਾਬ ਦੇ ਵਿੱਚੋਂ ਸਾਢੇ ਪੰਜ ਲੱਖ ਰੁਪਇਆ ਅ, ਸਾਨੂੰ ਦਿੱਤਾ ਅ, ਇਸ ਪ੍ਰਤਿਮਾ ਦੇ ਲਈ। ਔਰ ਦਿਲ ਦੀ ਗਹਿਰਾਈਆਂ ਤੋਂ ਅਸੀਂ ਐਮ ਐਲ ਏ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਔਰ ਹੋਰ ਵੀ ਬਹੁਤ ਸਾਰਾ ਸਹਿਯੋਗ ਦਿੱਤਾ। ਮੇਅਰ ਸਾਹਿਬ ਨੇ ਆਪਣੀ ਅ, ਅ, ਪੂਰੀ ਸੈਲਰੀ, ਇਕਵੰਜਾ ਹਜ਼ਾਰ ਰੁਪਇਆ ਉਹਨਾਂ ਦੀ ਸੈਲਰੀ ਹੈ, ਉਹ ਕਹਿੰਦੇ ਵੀ ਮੈਂ ਸਧਾਰਨ ਬੰਦਾ ਆ, ਮੇਰੇ ਵੱਲੋਂ ਮੇਰੀ ਇੱਕ ਸੈਲਰੀ ਮੈਂ ਬਾਬਾ ਸਾਹਿਬ ਦੀ ਇਸ ਪ੍ਰਤਿਮਾ ਲਈ ਦੇ ਰਿਹਾ ਤੇ ਅੱਜ ਉਹ ਵੀ ਅਨਾਉਂਸ ਕਰਕੇ ਗਏ ਨੇ। ਔਰ ਸਾਨੂੰ ਹਾਊਸ ਦੇ ਵਿੱਚ ਇਹ ਮਤਾ ਪਾ ਕੇ ਇਸ ਪਾਰਕ ਦੇ ਵਿੱਚ ਅ, ਇਹ ਪ੍ਰਤਿਮਾ ਬਣਾਉਣ ਦੀ ਪਰਮਿਸ਼ਨ ਵੀ ਮੇਅਰ ਸਾਹਿਬ ਨੇ ਦਿੱਤੀ। ਔਰ ਜਿਹੜਾ ਯੂ ਪੀ ਐਸ ਸੀ ਸੈਂਟਰ ਬਣਨਾ, ਉਹਦੇ ਵਿੱਚ ਵੀ ਪੂਰੀ ਟੀਮ ਨੇ, ਐਮ ਐਲ ਏ ਸਾਹਿਬ ਨੇ, ਮੇਅਰ ਸਾਹਿਬ ਨੇ, ਸਾਰੀਆਂ ਪੋਲੀਟੀਕਲ ਪਾਰਟੀਆਂ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਸਾਰੀਆਂ ਪੋਲੀਟੀਕਲ ਪਾਰਟੀਆਂ ਨੇ, ਸਾਰੀਆਂ ਸਮਾਜਿਕ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ ਰਲ ਕੇ ਸਹਿਯੋਗ ਦਿੱਤਾ, ਕਿਉਂਕਿ ਬਾਬਾ ਬਾਬਾ ਸਾਹਿਬ ਸਾਂਝੇ ਸੀਗੇ, ਉਹਨਾਂ ਨੇ ਸੰਵਿਧਾਨ ਸਭ ਦੇ ਲਈ ਲਿਖਿਆ। ਇਸ ਕਰਕੇ ਸਭ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਬਾਬਾ ਸਾਹਿਬ ਜਿੰਦਾਬਾਦ, ਬਾਬਾ ਸਾਹਿਬ ਅਮਰ ਰਹੇ।